ਹਾਂ, ਭੱਜ ਲਾ। ਹੱਥ ਲਾ, ਹੱਥ ਇਹਦੇ ਲਾ। ਲੱਗ, ਲੱਗ, ਲੱਗ। ਤੇ ਜਾਂਦਾ ਥੱਲੇ ਹੀ, ਥੱਲੇ ਆਊਗਾ। ਨੀਵੀਂ ਨਾ ਪਾ।
ਨਹੀਂ, ਨਹੀਂ, ਖੜ ਜਾ।
ਗਿਆਨੀ ਚੱਲ। ਆ ਗਿਆ ਗਿਆਨੀ। ਮੁੱਠ ਖੋਲ ਕੇ, ਮੁੱਠ ਖੋਲ, ਮੁੱਠ, ਹੱਥ ਖੋਲ। ਹੱਥ ਖੋਲ ਆ, ਲੱਤ ਫੜੀ ਰੱਖ, ਇੱਧਰ ਆ, ਸਿਰ ਵਾਲੇ ਪਾਸੇ ਆ, ਸਿਰ ਵਾਲੇ ਪਾਸੇ ਆ। ਹੁਣ ਮਾਰੂਗਾ ਤੇ ਲੱਤ ਪਰਾਂ ਕੱਢ ਦੇ, ਹਾਂ, ਪਰਾਂ ਕੱਢ ਕੇ ਝੋਸਾ ਬਾਹਰ ਫੇਰ ਫਸਾ ਗਿਆ। ਅਰਚੂ, ਲੰਮਾ ਲਾ, ਚੱਲ। ਮਗਰ ਆਊ ਤੇਰੇ। ਬਹਿ ਜਾ, ਹਾਂ, ਹਾਂ, ਪਟਾ। ਚੱਲ, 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 ਨਿਕਲ ਗੂਗਾ, ਨਿਕਲੂਗਾ, ਨਿਕਲੂਗਾ। ਸਿਰ ਵਾਲੇ ਪਾਸੇ ਜ਼ੋਰ ਮਾਰ। ਹਾਂ, ਮੁੱਠ ਖੋਲ, ਮੁੱਠ ਖੋਲ ਕੇ ਮਾਰ, ਮੁੱਠ ਖੋਲ ਮਾਰ। ਬਾਂਹ ਪਾ ਲਈ, ਚੱਲ। ਪੁੱਠੀ ਪਾ ਲਈ, ਚੱਲ। ਗੁੱਟ ਫੜ ਕੇ। ਬਹਿ ਜਾ ਥੱਲੇ, ਥੱਲੇ ਕੈਂਚੀ ਲਾ ਲਾ। ਬਹਿ ਕੇ।
ਲੱਤ ਲਾ ਕੇ ਮਾਰ ਨਾ, ਵੰਡ ਪਾਉਣਾ ਗਿਆਨੀ ਉਹਤੇ ਬੱਜੂ। ਖੜੇ ਨਹੀਂ ਹੁੰਦੇ।
ਨੀਵੀਂ, ਨੀਵੀਂ ਕਿਉਂ ਪਾਉਣਾ? ਗੁੱਟ ਕਢਾ। ਜਵਾਲਾ ਪਾ, ਦੂਜਾ ਪਾ, ਦੂਜਾ ਲਾਪੇ ਖਿੱਚ ਮਾਰ ਆਪਦੇ ਕੰਨੀ। ਇਹ ਖਿੱਚ, ਉਹ ਛੱਡਤੀ ਫੇਰ ਉਹ ਬਾਂਹ ਫੜ। ਬਸ। ਪੇਂਡੂ ਲਾਉਣੇ ਨੇ। ਚੱਲ, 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 ਇੱਧਰ ਮੁੜ। ਮਰੋੜ ਕੇ, ਹਾਂ। ਭੱਜ ਜਾ, ਭੱਜ ਜਾ, ਭੱਜ ਜਾ ਉਹਨਾਂ ਨਾਲ। ਲੰਮੀਆਂ ਮਾਰਦਾ ਜਾ।
ਜਾਂਦੇ ਸਾਈਡ ਤੇ ਭੱਜ, ਜਾਂਦੇ ਸਾਈਡ ਤੋਂ ਲੱਤ।
ਭੱਜ ਜਾ, ਭੱਜ ਜਾ, ਭੱਜ ਜਾ, ਭੱਜ, ਡਾਜੇ ਮਰਾ ਦੇ।
ਓਏ ਨੇੜੇ ਨਾ ਹੋਵੇ ਯਾਰ। ਨੇੜੇ ਕਿਉਂ ਦੂਰ ਹੈ?
ਹੋਰ। ਉਹ ਤਾਂ ਅੱਖ ਦੇਖਿਆ ਕਰ, ਅਗਲੇ ਰੇਡਰ ਦੀ ਅੱਖ ਦੇਖ।
ਪਰਾਂ ਅੱਗੇ ਲੱਤ।
ਲੱਗ ਜਾ, ਲੱਗ ਜਾ, ਲੱਗ ਜਾ। ਲੱਗ ਜਾ, ਜ਼ੋਰ ਹੀ ਕਰਨਾ। ਪਾਸਾ ਜੋ।
ਪਰੇ ਓਏ।
ਲਾ, ਲਾ, ਆ ਗਿਆ। ਡਾਜੇ ਮਰਾਉਣੀਆਂ ਜਗਾ। ਨਿਕਲ ਜੀ।
ਬਸ, ਬਸ, ਬਸ। ਹਾਂ, ਹੱਥ ਰੱਖ ਅੱਗੇ। ਨਿਗਾਹ ਰੱਖ ਸਾਰੇ, ਆ ਗਿਆ। Very good. ਚੱਲ, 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 ਮਾਰ ਚਲਾ ਕੇ, ਹਾਂ। ਬਹਿ ਗਈ, ਬਹਿ ਗਈ, ਬਹਿ ਗਈ, ਬਹਿ ਗਈ। ਚੱਲ, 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 ਨਾਲ ਹੀ ਚੱਲ, ਪੂਰਾ ਬਣਾ ਬਈ, ਚੜ ਫਿਰ। ਪੈ ਗਈ, ਚੱਲ। ਚੱਲ, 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 ਇੱਧਰ ਪਾਣੀ ਹੈ, ਇੱਧਰ ਪਾਣੀ ਹੈ, ਹਾਂ, ਹਾਂ। ਵੜ ਜਾ ਬਾਂਹ ਫੜ ਕੇ ਸਿੱਧਾ ਹੀ, ਹਾਂ, ਵੈਰੀ ਗੁੱਡ। ਅਰੇ ਪਰਾਂ ਦੇ ਕੇ ਡਾਹ ਜਾ। ਆ ਗਿਆ ਥੱਲੇ, ਇੱਧਰ ਵੀ। ਪਿੱਠ ਨਾ ਦੇ, ਪਿੱਠ ਆ ਇੱਥੇ। ਚਲੋ। ਭੱਜ ਲਾ, ਭੱਜ। ਆ ਜਾ, ਅਗਲਾ ਆਓ।
ਜਿਹੜਾ ਚੜਾ ਲੈਂਦਾ। ਇਹ ਕਾਹਨੂੰ ਚੜਾਉਂਦੇ ਆਪਣੇ ਤੋਂ?
ਥੱਲੇ ਨੂੰ, ਥੱਲੇ ਨੂੰ ਕਰਕੇ ਪੱਟ ਲਾ, ਥੱਲੇ ਨੂੰ ਕਰਕੇ ਪੱਟ ਲਾ ਆਪਦੀ, ਥੱਲੇ ਨੂੰ ਧੌਣ, ਹਾਂ। ਗੁੱਟ ਨੂੰ ਕੰਨ ਲਾ ਲਾ, ਗੁੱਟ ਨਾਲ ਲਾ ਲਾ, ਲਾ ਲਾ ਹੀ ਰੱਖ ਐ, ਬਸ। ਰਸ ਮਾਰ, ਮੋਢੇ ਤੋਂ ਥੱਲੇ, ਥੱਲੇ ਆ ਮਾਰ। Very good. ਐ ਕਿਵੇਂ ਥੱਲੇ ਆ ਜਾਏਗਾ? ਲੱਗ ਜਾ।
ਥੱਲਾ ਆ ਬਈ, ਆ ਫੇਰ ਨਹੀਂ ਲਾਉਂਦਾ।
ਲਾ ਹੱਥ, ਲਾ ਹੱਥ ਇਹਦੇ ਲਾ। ਲੱਗ, ਲੱਗ, ਲੱਗ। ਇਹਨੂੰ ਇਹਦਾ ਵਿੱਚ ਵੱਜ ਕੇ ਪਲੇਟ ਮੇਰੀ ਨਾ ਕੱਢ ਦੇਣਾ। ਹਾਂ, ਚੱਲ ਜਾ, ਬਹਿ ਗਈ, ਬਹਿ ਗਈ, ਬਹਿ ਗਈ, ਤੇ ਬੈਕ ਥੱਲੇ ਪ੍ਰੈਸ ਮਾਰ ਦੇ, ਹਾਂ, ਠੀਕ ਆ। ਬਸ। ਲੱਗ ਤਾਂ ਗਿਆ ਸਹੀ ਹੁਣ। ਆ ਜਾਓ ਅਗਲੇ ਰੇਡਰ ਅਗਲਾ। ਹਾਂ, ਹਾਂ। ਬਸ, ਬਸ ਠੀਕ ਆ। ਮੈਂ ਪਹਿਲਾਂ ਜਾਂਚ ਹੋਰ ਕਰ ਦੋ ਪਹਿਲਾਂ। ਬੈਕ, ਬੈਕ, ਨੀਵੀਂ ਚੱਕ, ਨੀਵੀਂ ਚੱਕ, ਨੀਵੀਂ, ਹਾਂ। ਭੱਜ ਲਾ।
ਗਾਲ ਵਾਲੀ ਕਰ ਗਿਆ ਤੂੰ।
ਲਾ, ਲਾ, ਟੱਚ ਲਾ। ਜਿਵੇਂ ਉੱਦਣ ਕੱਲ ਦੱਸਿਆ ਤੈਨੂੰ। ਕੱਲ ਦੱਸਿਆ ਤੈਨੂੰ। ਬਾਂਹ, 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 ਬਾਂਹ ਕੀ ਤੈਨੂੰ ਦੱਸਿਆ ਸੀ? ਬਾਂਹ।
ਝਾੜਦਾ ਹੀ ਨਹੀਂ ਬਾਹਾਂ ਦਾ।
ਪ੍ਰੈਸ ਦੇ ਕੱਢੂ ਪ੍ਰੈਸ ਤਾਂ। ਮੋਢੇ, ਮੋਢੇ, ਬਾਂਹ ਫੜ ਲਾ, ਬਾਂਹ ਫੜ ਲਾ, ਮੋਢੇ। ਬਸ। ਰੱਖ ਹੱਥ ਅੱਗੇ, ਹਾਂ। ਚੱਲ, ਚੱਲ। ਗਲ ਚ ਲਾ ਲਈ ਚੰਗਾ, ਗਲ ਚ ਹੀ। ਥੱਲੇ ਆਊਗਾ ਤਾਂ ਮਾਰਦਾ ਹੁਣ। ਤੂੰ ਐ ਕੋਈ ਹੌਲੀ ਠਹਿਰ ਕੇ ਖਿੱਚੇਗਾ ਜੇ।
ਚਲੋ ਅਗਲੇ ਤੁਸੀਂ ਛੱਡਦੇ ਨੇ ਨਾ ਮਾਮਾ। ਅਰਚੂ ਨਾ ਵੈ ਪਿੱਠਾ ਨਾ ਹੈਗਾ। ਹਾਂ, ਆ ਜਾ। ਮੋਢੇ ਤੇ ਹੱਥ ਲਾ ਕੇ ਚੜਾ ਦੇ, ਮੋਢੇ ਤੇ ਹੱਥ ਲਾ, ਪਾ ਦੇ ਭਾਰ ਇਹਦੀ ਧੌਣ ਤੇ, ਪਾ ਦੇ, ਛੱਡੂ ਆਪੇ, ਪਾ ਦੇ ਭਾਰ, ਖਿੱਚ। ਤੂੰ ਆਪ ਡਿੱਗ ਗਿਆ। ਇਹ ਮੋਢੇ ਤੇ ਲਾਉਣਾ ਸੀ ਹੱਥ। ਹੈਲੋ।